ਹਾਂਜੀ ਦੋਸਤੋ, ਗੰਗਾਨਗਰ ਦੇ ਵਿੱਚ ਜਿਹੜਾ ਪਸ਼ੂ ਮੇਲਾ ਚੱਲ ਰਿਹਾ ਹੈ 2026 ਦਾ, 23-24 ਜਨਵਰੀ ਦਾ, ਇਹਦੇ ਵਿੱਚ ਕਾਫੀ ਸ਼ਾਨਦਾਰ ਜਿਹੜੇ ਪਸ਼ੂ ਪਹੁੰਚੇ ਨੇ। ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਗਿਰ ਦੀ ਜਿਹੜੀ ਜਮਾ ਪਿਓਰਟੀ ਹੈ, ਪਿਓਰ ਗਿਰ ਕੀ ਹੁੰਦੀ ਹੈ, ਜਮਾ ਓਰੀਜਨਲ। ਆਹ ਦੇਖੋ ਇਹਦਾ ਮੂੰਹ ਮੱਥਾ, ਕੰਨ ਦੀ ਬਣਾਵਟ, ਆਹ ਹੁੰਦੀ ਹੈ ਗਿਰ। ਆਪਣੇ ਸਾਹੀਵਾਲ ਕ੍ਰਾਸ ਨੂੰ ਮਾੜਾ ਮੋਟਾ ਹੁੰਦਾ ਹੈ, ਅਗਲਾ ਗਿਰ ਕਹਿ ਦਿੰਦਾ ਹੈ, ਪਰ ਗਿਰ ਦੀ ਜਿਹੜੀ ਪਿਓਰਟੀ ਤੁਸੀਂ ਦੇਖੋ। ਇਹ ਕੰਨਾਂ ਦਾ ਸਟਾਈਲ ਦੇਖੋ, ਕੰਨ ਜਮਾ ਥੱਲੋਂ ਆਏ ਜਮਾ ਸਿੱਧੀ ਖੜਦੀ ਹੈ, ਨਾਲ ਜੁੜਨ ਵਾਲੇ ਹੋ ਜਾਂਦੇ ਨੇ, ਜਮਾ ਥੱਲੇ ਡੇਗੇ ਹੋਏ। ਮੱਥਾ ਉੱਪਰੋਂ ਗੋਲ ਤੇ ਚੌੜਾ, ਆਹ ਸਿੰਗ ਹੈ, ਪੂਰੀ ਲਮਕਦੀ ਬੰਨ ਧੁੰਨ। ਇਹ ਹੈ ਗਿਰ। ਬਾਈ, ਕਿੰਨੀ ਕੁ ਏਜ ਹੋ ਗਈ ਇਹਦੀ? ਮਿਲਕ ਬਿਊਟੀ ਵਾਲੇ ਮੁਕਾਬਲੇ ਚ ਆਈ ਹੈ? ਮਿਲਕ ਬਿਊਟੀ ਵਾਲੇ ਚ ਆਈ ਹੈ ਇਹ?
ਨਹੀਂ, ਦੋ ਦੰਦ।
ਦੋ ਦੰਦ ਚ ਹੈ ਹਜੇ ਇਹ। ਠੀਕ ਹੈ ਜੀ। ਪ੍ਰੈਗਨੈਂਟ ਵੀ ਹੈ ਇਹ?
ਹਾਂ, ਪ੍ਰੈਗਨੈਂਟ ਹੈ।
ਕਿੰਨੇ ਚਿਰ ਦੀ?
ਹੈਗੀ 4 ਮਹੀਨੇ ਦੀ।
ਠੀਕ ਹੈ। ਇਹ ਹੈ ਓਰੀਜਨਲ ਗਿਰ ਹਨਾ, ਬਾਕੀ ਕ੍ਰਾਸ ਕਰੂਸ ਥੋੜੇ ਬਹੁਤ ਆਪਾਂ ਕਹਿੰਦੇ ਗਿਰ ਹੈ, ਜਿਹੜੀ ਪਿਓਰ ਗਿਰ ਹੈ ਆਹ ਹੈਗੀ, ਦੇਖ ਸਕਦੇ ਹੋ। ਕੰਨ ਦੀ ਦੇਖੋ, ਜਮਾ ਕੰਨ ਸਿੰਗ ਦੀ ਜੜ ਚੋਂ ਨਿਕਲ ਕੇ ਥੱਲੇ ਨੂੰ ਜਾਂਦਾ ਇਹਦਾ। ਇਸ ਤੋਂ ਬਾਅਦ ਸਾਹੀਵਾਲ ਤੇ ਥਾਰ ਪਾਰਕਰ ਇੱਥੇ ਪਹੁੰਚੇ ਹੋਏ ਨੇ। ਆਹ ਥਾਰ ਪਾਰਕਰ ਵੱਛੀ ਜਿਹੜੀ ਆਪਣੇ ਭਰਾ ਪੰਜਾਬੀ ਨੇ, ਇਹ ਪਿਛਲੇ ਵਾਰੀ ਦੀ ਮੇਲੇ ਦੀ ਜੇਤੂ ਹੈਗੀ। ਕੁਆਲਿਟੀ ਦੇਖੋ ਜੀ, 2.25 ਸਾਲ ਦੀ ਵੱਛੀ ਹੈ ਇਹ ਤੇ 6-7 ਮਹੀਨੇ ਦੀ ਇਹ ਗੱਭਣ ਹੈ। ਇਹ ਹੁੰਦੀ ਹੈ ਨਸਲ, ਤਾਂ ਹੀ ਫਿਰ ਇਹਨਾਂ ਨਸਲਾਂ ਤੇ ਕੰਮ ਹੋ ਰਿਹਾ ਹੈ। ਜੇ ਕਿਸਾਨ ਨੂੰ ਇਹ ਪ੍ਰੋਫਿਟ 'ਚ ਰੱਖਦੀਆਂ ਨੇ। ਕਿਉਂ ਜਿਹੜੀ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ 1.5 ਸਾਲ ਦੀ ਵੱਛੀ ਹੈ, 1.75 ਸਾਲ ਦੀ ਗੱਭਣ ਹੋ ਗਈ, ਉਹੀ ਆਪਾਂ ਨੂੰ ਕਮਾਈ ਦੇ ਕੇ ਜਾਊਗੀ। ਕਿੰਨੀਆਂ ਕਿੰਨੀਆਂ ਸੋਹਣੀਆਂ ਵੱਛੀਆਂ ਨੇ ਥਾਰ ਪਾਰਕਰ ਦੀਆਂ। ਇੱਧਰ ਤੁਸੀਂ ਦੇਖੋ, ਆ ਸਾਹੀਵਾਲ ਦੇ ਨੇ, ਆ ਵੀ ਬਹੁਤ ਸੋਹਣੀ ਥਾਰ ਪਾਰਕਰ ਆ ਜਿਹੜੀ ਆਪਾਂ ਨੂੰ ਇਹ ਦੇਖਣ ਨੂੰ ਮਿਲੂਗੀ। ਕਿੰਨਾ ਸੋਹਣਾ ਮੂੰਹ ਮੱਥੇ ਦਾ। ਰਾਜਸਥਾਨ ਵਾਲੇ ਭਰਾਵਾਂ ਨੇ ਜਿਹੜਾ ਦੇਸੀ ਨੇ ਆਪਦੀ ਨਸਲ ਨੂੰ ਸਾਂਭ ਕੇ ਰੱਖਿਆ ਹੈ। ਮੇਲਿਆਂ ਨੇ ਹੋਰ ਸ਼ੌਂਕ ਪਾਤਾ ਇਹਨਾਂ ਨੂੰ ਪ੍ਰਮੋਟ ਕਰਨ ਦਾ। ਆਹ ਦੇਖੋ ਸਾਹੀਵਾਲ ਕਿੰਨੀ ਬੰਨ ਬੰਨ ਲਮਕਦੀ ਹੈ ਨਾ, ਧੁੰਨ ਧੰਨ ਤੋਂ ਤੁਸੀਂ ਦੇਖ ਸਕਦੇ ਹੋ। ਮੈਂ ਕਿਹਾ ਕਿੰਨੀਆਂ ਸੋਹਣੀਆਂ ਨੇ, ਨੁਕਰੇ ਘੋੜਿਆਂ ਵਰਗੀਆਂ ਨਾ। ਮੇਲਿਆਂ ਨੇ ਇਹਨਾਂ ਦਾ ਹੋਰ ਮੁੱਲ ਪਾਤਾ, ਸ਼ੌਂਕ ਜਗਾਤਾ। ਕਿੱਡੀ ਸੋਹਣੀ ਵੱਛੀ ਆ ਯਾਰ, ਹਨਾ।
ਇਹ ਜਿਹੜੀ ਕਹਿੰਦੇ ਵੀਰੇ ਥਾਰ ਪਾਰਕਰ ਹੈ, ਵੈਸੇ ਦੇਸੀ ਗਾਵਾਂ ਦੀ ਨਸਲ ਚ ਹੀ ਹੈ।
ਹਾਂ, ਦੇਸੀ ਜੀ ਆ ਗਈ ਇਹ ਬੰਨ ਵਾਲੀ।
ਉਹ ਆਪਾਂ ਦੇਸੀ ਗਾਵਾਂ ਕਹਿੰਦੇ, ਦੇਖ ਯਾਰ ਕਿੰਨੀ
ਹਾਂ, ਸੀਲ ਸੂਲ ਬਾਹਲੀਆਂ ਨੇ। ਹੁਣ ਆਪਾਂ ਕਹਿੰਦੇ ਦੇਸੀ, ਜਿਹੜੀ ਗੱਲ ਦੇਸੀ ਤੋਂ ਫੇਲ ਹੋਣ ਦਾ ਕਾਰਨ ਕੀ ਸੀ? ਦੇਸੀ ਫੇਲ ਇਹ ਹੋਈ ਸੀ ਸੁਭਾਅ ਕਰਕੇ।
ਬਾਈ, ਉਹ ਖੜੀ ਹੈ ਗਿਰ।
ਗਿਰ ਕਿੱਡੀ ਦੇਖੀ ਕਿਵੇਂ ਖੜੀ ਹੈ ਘੋੜੇ ਵਾਂਗੂ। ਬਾਈ ਗੰਗਾਨਗਰ ਮੇਲੇ ਦੇ ਵਿੱਚ ਇਹਨਾਂ ਨੇ ਵਿਰਾਸਤ ਆਪਦੀ ਬਹੁਤ ਸਾਂਭ ਕੇ ਰੱਖੀ, ਪਰ ਇਹ ਵੱਡੇ ਬਜ਼ੁਰਗ ਉਰੇ ਹਜੇ ਵੀ ਪਿੱਟਦੇ ਨੇ, ਉਹ ਸਾਡੀ ਵਿਰਾਸਤ ਉਹ ਰਹੀ ਨਹੀਂ, ਉਹ ਗੱਲ ਨਹੀਂ ਰਹੀ, ਉਹ ਖੋਏ ਗਏ। ਉਹ ਜਿਹੜੇ ਪਰਨੇ ਨੇ ਆਪਦੇ ਬੰਨਣ ਦੇ ਸਟਾਈਲ ਹਨਾ, ਧੋਤੀਆਂ ਦੇਖ ਨਹੀਂ ਰਹੇ, ਪਰ ਨਸਲ ਨੂੰ ਇਹਨਾਂ ਨੇ। ਆਹ ਦੇਖੋ ਗਿਰ, ਆਹ ਹੁੰਦੀ ਹੈ ਗਿਰ, ਉੱਤੋਂ ਜਮਾ ਮੱਥੇ ਮੁੱਥੇ ਦੀ ਕੁਆਲਿਟੀ ਦੇ।
ਅਸਲ ਵਿੱਚ ਨਾ ਉਹਦੇ ਸਿੰਘ ਸਿੱਧੇ ਤੇ ਜਿਹੜੀ ਪਿਓਰਟੀ ਗਿਰਦੀ ਹੁੰਦੀ ਹੈ ਨਾ, ਜਿਵੇਂ ਕੰਨਾਂ ਦੇ ਨਾਲ ਉਹ ਸਿੰਗ ਮੁੜ ਕੇ।
ਬਿਲਕੁਲ, ਆ ਦੇਖ ਤੀਰ ਕਮਾਨ ਬਣੇ ਪਏ ਨਾ ਕੰਨਾਂ ਦੇ, ਸੀਲ ਦੇਖ ਕਿੰਨੀ ਹੈ।
ਮੱਥੇ ਤੋਂ ਦੇਖ, ਮੱਥਾ ਕਿੰਨਾ।
ਹਾਂ, ਜਮਾ ਗੋਲ ਮੱਥਾ, ਬੰਨ ਲਮਕਦੀ ਆ, ਥੱਲੋਂ ਆਹ ਲਮਕਦੀ ਝਾਲਰ ਬੰਨ, ਸ਼ਾਂਤ ਬਹੁਤ ਨੇ। ਇਹ ਹੈ ਬਾਈ ਓਰੀਜਨਲ ਗਿਰ। ਅੱਜ ਗਿਰ ਤੇ ਸਾਹੀਵਾਲ ਦੇ ਜਿਹੜੇ ਮੁਕਾਬਲੇ ਨੇ ਤੇ ਥਾਰ ਪਾਰਕਰ ਦੇ। ਆਹ ਦੇਖੋ ਗਿਰ ਦੀ ਇੱਕ ਹੋਰ ਬਿਊਟੀ, ਦੇਖੋ ਕੰਨਾਂ ਦੀ ਕੁਆਲਿਟੀ, ਜਮਾਂ ਥੱਲੋਂ ਨਾਲ ਜੁੜਦੇ ਨੇ ਨਾ।
ਹਾਂ, ਜਮਾਂ ਜੁੜਦੇ ਆ। ਖੜ ਨਹੀਂ ਰਹੀ ਵਾਲੇ।
ਹਾਂ, ਆਹ ਦੇ ਜਮਾਂ ਥੱਲੋਂ ਨਾਲ ਜੁੜਦੇ ਨੇ। ਆਹ ਗਿਰ ਦੀ ਜਿਹੜੀ ਪਿਓਰਟੀ ਆ, ਉੱਤੋਂ ਮੱਥਾ ਚੌੜਾ ਤੇ ਗੋਲ, ਬੰਨ ਧੁੰਨ ਲਮਕਦੀ। ਆ ਵੀ ਗਿਰ ਹੈ, ਇਹਦੇ ਵੀ ਇਸ ਤਰ੍ਹਾਂ ਹੀ ਨੇ। ਗੰਗਾਨਗਰ ਮੇਲੇ ਤੇ ਗਿਰ ਦੀ ਪੂਰੀ ਚਹਿਲ ਪਹਿਲ ਆ। ਬੱਚੀ ਹੈ ਛੋਟੀ। ਇਹਦੇ ਵੀ ਕੰਨ ਬਹੁਤ ਕੁਆਲਿਟੀ ਹੈ।
ये सारी एक के बारे में।
ਆਹ ਦੇਖੋ, ਇਹਦੇ ਵੀ ਕੰਨ ਕੁੰਨ ਦੇ ਕਿੰਨੇ ਘੈਂਟ ਨੇ। ਅੱਖਾਂ 'ਚੋਂ ਪਾਣੀ ਗਿਰਦੇ ਆਉਂਦਾ ਹੀ ਆਉਂਦਾ। ਚਲੋ ਇੱਕ ਤਾਂ ਵਹਿਮ ਨਿਕਲਿਆ, ਆਪਣੇ ਕੋਲੇ ਵੀ ਹੈਗੀਆਂ ਨੇ। ਸਾਨੂੰ ਐ ਸੋਚ ਹੀ ਰਹਿੰਦੀ ਸੀ ਵੀ ਇਹਦੇ ਪਾਣੀ ਕਿਉਂ ਦਾ। ਆਹ ਸਾਹੀਵਾਲ ਚ ਆ ਗਈਆਂ, ਅੱਗੇ ਥਾਰ ਪਾਰਕਰ ਦੇ ਨਗੀਨੇ।
ਹੈਲੋ।
ਆਹ ਆ ਗਈ ਥਾਰ ਪਾਰਕਰ। ਐਚਐਫ ਚ ਖੜੀਆਂ ਨੇ ਖੀਰੀਆਂ ਸ਼ਿੰਗਾਰੀਆਂ।
बड़ा कहाँ के नाम लगे? बड़ा काम नोट करे अपनी जानकारी चला।
HF ਦੇ ਜਮਾ ਸ਼ਿੰਗਾਰੇ ਖੜੇ ਨੇ ਨਗੀਨੇ। ਉਹ ਵੱਛੀ ਮੱਲ ਮਾਰੂਗੀ। ਆਹ ਦੇਖੋ ਬਾਈ ਥਾਰ ਪਾਰਕਰ ਹੈ, ਜਮਾ ਨੁਕਰੀ ਘੋੜੀ ਵਰਗੀ। ਕਿਉਂ, ਚਾਰਾ ਕੀ ਪਾਇਆ ਇਹਨੂੰ? ਮੂੰਗਫਲੀ ਪਾਈ ਹੋਈ ਹੈ। ਮੂੰਗਫਲੀ, ਮੂੰਗਫਲੀ ਦਾ ਨੀਰਾ ਪਾਇਆ ਹੋਇਆ ਬਾਈ ਇਹਨੂੰ। ਕਿੰਨੇ ਚਿਰ ਦੀ ਹੋ ਗਈ ਵੀਰੇ? ਕਿੰਨੀ ਉਮਰ ਹੋ ਗਈ? कितनी एज होगी इसकी?
2 साल 4 महीने।
2 ਸਾਲ 4 ਮਹੀਨੇ। ਪ੍ਰੈਗਨੈਂਟ ਤਾਂ ਨਹੀਂ ਹੋਈ ਅਜੇ? ਦੋ ਦੰਦ ਹੈ? दो दांत में है। ਦੋ ਦੰਦ ਮੁਕਾਬਲਾ ਹੋਊਗਾ ਜਨਾ। ਦੋ ਦੰਦ ਦੇ ਵਿੱਚ ਹੈ ਇਹ। ਮੂੰਗਫਲੀ ਦਾ ਨੀਰਾ ਪਾਇਆ ਹੋਇਆ ਹੈ। ਇੱਧਰ ਖੜੀ ਹੈ ਇੱਕ ਆਹ। ਸੋਹਣੀ ਬਾਹਲੀਆਂ ਲੱਗਦੀ ਆ ਬਾਈ ਥਾਰ ਪਾਰਕਰ ਦੀਆਂ। ਆਉਣ ਵਾਲਾ ਟਾਈਮ ਇਹਨਾਂ ਦਾ ਆਊਗਾ। ਆਪਣੇ ਜਿੰਨਾ ਭਰਾਵਾਂ ਕੋਲੇ ਹੈਗੀਆਂ ਨੇ, ਉਹ ਦੁੱਧ ਤੇ ਘਿਓ ਦੀ ਡਿਮਾਂਡ ਪੂਰੀ ਨਹੀਂ ਹੋ ਰਹੀ। ਬਹੁਤ ਸੋਹਣੀਆਂ ਥਾਰ ਪਾਰਕਰ ਤੇ ਸਾਹੀਵਾਲ ਵੱਛੀਆਂ ਨੇ ਜਿਹੜੀਆਂ ਇੱਥੇ ਇਸ ਗੰਗਾਨਗਰ ਮੇਲੇ ਦੇ ਵਿੱਚ ਆਈਆਂ ਹੋਈਆਂ ਨੇ। ਆਪਦੀ ਨਸਲ ਨੂੰ ਇਹਨਾਂ ਨੇ ਪ੍ਰਮੋਟ ਕੀਤਾ ਹੈ। ਸਾਂਭ ਕੇ ਵੀ ਰੱਖਣਾ ਚਾਹੀਦਾ ਆਪਦਾ ਵਿਰਸਾ ਜਿਹੜਾ ਵੀਰੇ, ਸਾਂਭ ਕੇ ਵੀ ਰੱਖਣਾ ਜ਼ਰੂਰੀ ਹੈ। ਜਿਹੜੇ ਇਹਨਾਂ ਦੇ ਹੁਣ ਆਪਾਂ HF ਦੇ ਵਿੱਚ ਵੜ ਗਏ, ਦੁੱਧ ਦੀ ਕੁਆਂਟੀਟੀ 'ਚ ਵੜ ਗਏ, ਮੰਨ ਕੇ ਚਲੋ ਪੈਸੇ ਮਗਰ ਲੱਗੇ ਹੋਏ ਆ, ਪਰ ਜਿਹੜੀ ਸਿਹਤ ਹੈ ਉਹ ਕਿਤੇ ਨਾ ਕਿਤੇ ਆਪਣੀ ਖੋਈ ਜਾ ਰਹੀ ਹੈ। ਸਿਹਤ ਦਾ ਨੁਕਸਾਨ ਜ਼ਰੂਰ ਹੋ ਰਿਹਾ ਹੈ। ਆਹ ਦੇਖੋ ਗਿਰ, ਮੈਂ ਇੱਕ ਵੀਡੀਓ ਪਾਈ ਸੀ ਪਹਿਲਾਂ ਵੀ ਗਿਰ ਦੀ ਅੱਖਾਂ 'ਚੋਂ ਪਾਣੀ ਕਿਉਂ ਆਉਂਦਾ ਹੈ? ਮੈਨੂੰ ਲੱਗਦਾ ਇਹ ਨਸਲ ਦੇ ਆਉਂਦਾ ਹੀ ਹੈ। ਆਹ ਦੇਖੋ ਗਿਰ ਦਾ ਮੂੰਹ ਮੱਥਾ, ਆਹ ਦੇਖੋ ਕਿੰਨੀ ਸੋਹਣੀ ਗਿਰ ਇੱਥੇ। ਕੰਨ ਕੁੰਨ ਦੀ ਦੇਖ ਕੁਆਲਿਟੀ। ਆ ਗਾਹਾਂ ਵੱਛੀ ਹੈ, ਪਿੱਛੇ ਵੱਛੀ ਹੈ। ਇਹਦੇ ਵੀ ਕਿੰਨਾ ਸੋਹਣਾ ਮੂੰਹ ਮੱਥਾ। ਇਹ ਨੇ ਬਈ ਪਿਓਰ ਗਿਰ।
और अभी नक्की।
ਦੂਜੇ ਨੰਬਰ ਤੇ ਆਈਏ, ਦੂਜੇ ਤੇ।